ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਇਸ ਵੀਡੀਓ ਨੂੰ ਇਗਨੋਰ ਨਾ ਕਰਿਓ, ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਹ ਵੀਡੀਓ ਤੁਹਾਡੀ ਜਾਨ ਬਚਾ ਸਕਦੀ ਹੈ। ਤੇ ਉਹ ਕਿਵੇਂ? ਕਿਉਂਕਿ ਇਹ ਜਿਹੜਾ ਹੱਥ 'ਚ ਫੜਿਆ ਹੋਇਆ ਤੁਹਾਡਾ ਫੋਨ ਆ, ਇਹ ਫੋਨ ਫਟ ਸਕਦਾ ਹੈ। ਤੇ ਉਹ ਕਿਵੇਂ ਫਟ ਸਕਦਾ ਹੈ, ਸਾਰੀ ਡਿਟੇਲ ਨਾਲ ਮੈਂ ਤੁਹਾਨੂੰ ਦੱਸੂੰਗਾ। ਤੇ ਦੋਸਤੋ, ਵੀਡੀਓ ਨੂੰ ਤੁਸੀਂ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਇਹ ਮੈਸੇਜ ਜਿਹੜਾ ਵਾ ਹਰ ਕਿਸੇ ਤੱਕ ਪਹੁੰਚ ਸਕੇ। ਇਹ ਜਿਹੜਾ ਹੱਥ 'ਚ ਫੜਿਆ ਹੋਇਆ ਫੋਨ ਆ ਹਨਾ, ਜਿਹੜਾ ਆਪਾਂ ਹੱਥ 'ਚ ਫੜ ਲੈਂਦੇ ਆ, ਇਹ ਫਟ ਸਕਦੇ ਆ। ਕਿਉਂ ਫਟ ਸਕਦੇ ਆ? ਪਹਿਲੀ ਗੱਲ ਤੇ ਇਹਦੀ ਇਹ ਆ ਕਿ ਵੱਡੀਆਂ ਵੱਡੀਆਂ ਜਿਹੜੀਆਂ ਕੰਪਨੀਆਂ ਹੈ ਨਾ, ਉਹਨਾਂ ਨੇ ਖੁਲਾਸਾ ਕੀਤਾ ਹੈ, ਉਹਨਾਂ ਨੇ ਇੱਕ ਸਰਵੇ ਕੀਤਾ ਹੈ। ਉਹ ਸਰਵੇ ਦੇ ਵਿੱਚ ਉਹਨਾਂ ਨੇ ਕੀ ਕਿਹਾ ਹੈ ਕਿ ਤੇ ਦੋਸਤੋ, ਇਹ ਫੋਨ ਜਿਹੜਾ ਇਹ ਕਿਵੇਂ ਫਟ ਸਕਦਾ ਹੈ? ਤੁਸੀਂ ਸੋਚਦੇ ਹੋਵੋਗੇ ਕਿ ਜਿਹੜਾ ਹੱਥ 'ਚ ਆਪਾਂ ਫੋਨ ਫੜਿਆ ਹੁੰਦਾ ਹੈ, ਇਹ ਕਿਵੇਂ ਫਟ ਸਕਦਾ ਹੈ? ਦੋਸਤੋ, ਕਈਆਂ ਵੀਰਾਂ ਭਰਾਵਾਂ ਤੇ ਆਪਣੀਆਂ ਭੈਣਾਂ ਨੂੰ ਜਿਹੜਾ ਮੈਂ ਬਹੁਤ ਜ਼ਿਆਦਾ ਜਿਹੜਾ ਵੇਖਿਆ ਹੈ, ਜਿਹੜੀਆਂ ਲੇਡੀਜ਼ ਹੁੰਦੀਆਂ ਹੈ ਆਪਣੀਆਂ ਹਨਾ, ਕੋਈ ਵੀ ਹਨਾ, ਉਹਨਾਂ ਨੂੰ ਇਹ ਜਿਹੜਾ ਵਾ ਮੋਬਾਈਲ ਕਵਰ ਦੇ ਪਿੱਛੇ ਪੈਸੇ ਪਾਉਣ ਦੀ ਆਦਤ ਬਹੁਤ ਜ਼ਿਆਦਾ ਹੁੰਦੀ ਹੈ। ਤੇ ਦੋਸਤੋ, ਇਹ ਜਿਹੜੇ ਪੈਸੇ ਪਾਏ ਹੁੰਦੇ ਆ, ਇਹਦੇ ਨਾਲ ਤੁਹਾਡਾ ਫੋਨ ਫਟ ਸਕਦਾ ਹੈ। ਤੇ ਕਈਆਂ ਨੇ ਤੇ ਇਹਦੇ ਪਿੱਛੇ ਜਿਹੜਾ ਆਪਣਾ ਕੋਈ ਕ੍ਰੈਡਿਟ ਕਾਰਡ ਜਾਂ ਏਟੀਐਮ ਕਾਰਡ ਜਾਂ ਕੋਈ ਵੀ ਜ਼ਰੂਰੀ ਜਿਹੜਾ ਕਾਗਜ਼ ਹੁੰਦਾ ਵਾ, ਉਹ ਆਪਣੇ ਜਿਹੜੇ ਫੋਨ ਦੇ ਪਿੱਛੇ ਪਾਇਆ ਹੁੰਦਾ ਹੈ। ਤੇ ਦੋਸਤੋ, ਇਹ ਜਿਹੜਾ ਵੱਡੀਆਂ ਵੱਡੀਆਂ ਕੰਪਨੀਆਂ ਨੇ ਨਾ ਇੱਕ ਖੁਲਾਸਾ ਕੀਤਾ, ਇੱਕ ਸਰਵੇ ਕੀਤਾ ਹੈ ਕਿ ਜ਼ਿਆਦਾਤਰ ਅੱਜ ਤੱਕ ਜਿੰਨੇ ਫੋਨ ਫਟੇ ਆ ਨਾ, ਤੇ ਤੇ ਜਦੋਂ ਜਦੋਂ ਫੋਨ ਫਟਿਆ ਹੈ ਨਾ ਦੋਸਤੋ, ਉਹਨਾਂ ਦੇ ਵਿੱਚ ਕਈ ਲੋਕਾਂ ਦੀ ਜਿਹੜੀ ਹੈ ਜਾਨ ਉਹ ਚਲੇ ਗਈ ਹੈ। ਤੇ ਇਹ ਵੀਡੀਓ ਤੁਹਾਡੀ ਵੀ ਜਾਨ ਜਿਹੜੀ ਹੈ ਬਚਾ ਸਕਦੀ ਆ। ਕੰਪਨੀਆਂ ਨੇ ਖੁਲਾਸਾ ਇਹ ਕੀਤਾ ਹੈ, ਸਰਵੇ ਇਹ ਕੀਤਾ ਹੈ ਕਿ ਜਿਹੜੇ ਲੋਕ ਆਪਣੇ ਮੋਬਾਈਲ ਕਵਰ ਦੇ ਪਿੱਛੇ ਜਿਹੜੇ ਆ ਪੈਸੇ ਰੱਖ ਲੈਂਦੇ ਆ ਜਾਂ ਕੋਈ ਵੀ ਜਿਹੜਾ ਹਨਾ ਬਿੱਲ ਰੱਖ ਲੈਂਦੇ ਆ ਜਾਂ ਕੋਈ ਵੀ ਕਾਗਜ਼ ਪੱਤਰ, ਤੇ ਸਪੈਸ਼ਲੀ ਕਈ ਲੋਕਾਂ ਦੀ ਬੜੀ ਆਦਤ ਹੁੰਦੀ ਹੈ ਕਿ ਪੈਸੇ ਰੱਖਣਾ ਤੇ ਆਪਣੇ ਜਿਹੜੇ ਕ੍ਰੈਡਿਟ ਕਾਰਡ, ਏਟੀਐਮ ਕਾਰਡ ਤੇ ਹੋਰ ਵੀ ਜਿਹੜੇ ਆ ਆਪਣੇ ਕਾਰਡ ਜਿਹੜੇ ਹੁੰਦੇ ਕਈ, ਉਹ ਰੱਖ ਲੈਂਦੇ ਆ। ਤੇ ਦੋਸਤੋ, ਉਹਦੇ ਨਾਲ ਕੀ ਹੁੰਦਾ ਕਿ ਫੋਨ ਹੀਟ ਹੋ ਜਾਂਦਾ ਹੈ ਤੇ ਹੀਟ ਹੋਣ ਦੇ ਨਾਲ ਜਿਹੜਾ ਵਾ ਆਪਣਾ ਫੋਨ ਫਟ ਸਕਦਾ ਹੈ। ਤੇ ਆਲਮੋਸਟ ਦੋਸਤੋ, ਜਿੰਨੇ ਵੀ ਕੇਸ ਅੱਜ ਤੱਕ ਵੇਖੇ ਗਏ ਆ ਨਾ, ਉਹਨਾਂ ਨੇ ਇੱਕ ਸਰਵੇ ਬਹੁਤ ਵੱਡਾ ਕੀਤਾ ਤੇ ਉਹਨਾਂ ਵਿੱਚ ਉਹਨਾਂ ਇਹੀ ਗੱਲ ਦੱਸੀ ਹੈ ਕਿ ਜਿਹੜਾ ਫੋਨ ਫਟਣ ਦਾ ਮੇਨ ਕਾਰਨ ਹੈ ਨਾ, ਉਹ ਇਹ ਹੈ ਕਿ ਜਿਹੜਾ ਆਪਾਂ ਆਪਣੇ ਫੋਨ ਕਵਰਾਂ ਦੇ ਪਿੱਛੇ ਪੈਸੇ ਰੱਖ ਲੈਂਦੇ ਆ ਹਨਾ। ਤੇ ਕਈ ਆਪਣੇ ਜਿਹੜੇ ਪੰਜਾਬੀ ਭਰਾ ਜਾਂ ਭੈਣਾਂ, ਉਹਨਾਂ ਦੀ ਬੜੀ ਇਹ ਆਦਤ ਹੁੰਦੀ ਆ, ਜਾਂ ਫਿਰ ਕੋਈ ਸ਼ੋਅ ਆਫ ਕਹਿ ਲਓ ਜਾਂ ਕੁਝ ਕਹਿ ਲਓ ਹਨਾ, ਕੋਈ ਕੁਝ ਵੀ ਕਹਿ ਲਓ ਕਿ ਉਹਨਾਂ ਦੀ ਇਹ ਜਿੱਦਾਂ ਇਹ ਮੈਂ ਡਾਲਰ ਪਾਇਆ ਹੋਇਆ ਹਨਾ,
ਇਹ ਡਾਲਰ ਸਿਰਫ ਤੁਹਾਨੂੰ ਮੈਂ ਵਿਖਾਉਣ ਦੇ ਲਈ ਫੋਨ ਕਵਰ ਦੇ ਪਿੱਛੇ ਪਾਇਆ ਹੋਇਆ ਕਿ ਇੱਦਾਂ ਜਿਹੜਾ ਵਾ ਲੋਕੀ ਕਰ ਲੈਂਦੇ ਆ। ਤੇ ਆਪਣੇ ਬਹੁਤੇ ਵੀਰ ਭਰਾ ਜਿਹੜੇ ਆ ਹਨਾ, ਫੋਨ ਦੇ ਕਵਰਾਂ ਦੇ ਪਿੱਛੇ ਨਾ ਡਾਲਰ, ਕੋਈ ਕੈਨੇਡਾ ਦਾ ਡਾਲਰ ਜਾਂ U S A, U K ਦਾ ਹਨਾ, ਕੋਈ ਵੀ ਜਿਹੜਾ ਡਾਲਰ ਆ ਉਹ ਆਪਣੇ ਫੋਨ ਕਵਰ ਦੇ ਪਿੱਛੇ ਪਾ ਲੈਂਦੇ ਆ, ਕਿਉਂਕਿ ਉਹ ਜਿਹੜੇ ਆ ਸੋਹਣੇ ਲੱਗਦੇ ਆ। ਪਰ ਦੋਸਤੋ, ਇਹ ਸੋਹਣੇ ਦੇ ਚੱਕਰ ਦੇ ਵਿੱਚ ਜਿਹੜਾ ਵਾ ਆਪਣਾ ਫੋਨ ਫਟ ਸਕਦਾ ਤੇ ਕਿਸੇ ਦੀ ਕੀਮਤੀ ਜਿਹੜੀ ਜਾਨ ਆ ਉਹ ਜਾ ਸਕਦੀ ਆ।
ਸੋ ਦੋਸਤੋ, ਤੁਹਾਨੂੰ ਸਾਰਿਆਂ ਨੂੰ ਇੰਨਾ ਕੁ ਮੈਸੇਜ ਦੇਣਾ ਚਾਹੁੰਦਾ, ਜੇ ਤੁਸੀਂ ਵੀ ਆਪਣੇ ਫੋਨ ਕਵਰਾਂ ਦੇ ਪਿੱਛੇ ਪੈਸੇ ਜਾਂ ਕੋਈ ਕਾਰਡ ਜਾਂ ਕੋਈ ਜ਼ਰੂਰੀ ਕਾਗਜ਼ ਪੱਤਰ ਪਾਉਂਦੇ ਹੋ ਤੇ ਉਹਨੂੰ ਤੁਸੀਂ ਨਾ ਪਾਓ, ਤਾਂ ਜੋ ਇਹ ਤੁਹਾਡੀ ਜਾਨ ਦਾ ਜਿਹੜਾ ਰਿਸਕ ਆ ਉਹ ਨਾ ਹੋਵੇ। ਸੋ ਦੋਸਤੋ, ਇਹ ਜਾਣਕਾਰੀ ਨੂੰ ਤੇ ਇਸ ਮੈਸੇਜ ਨੂੰ ਤੁਸੀਂ ਸਾਰੇ ਲੋਕਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ ਤੇ ਇੱਦਾਂ ਦੀਆਂ ਹੋਰ ਇਨਫੋਰਮੇਟਿਵ ਵੀਡੀਓਜ਼ ਵੇਖਣ ਲਈ ਤੇ ਵਧੀਆ ਵਧੀਆ ਟਿਪਸ ਵੇਖਣ ਲਈ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਤੇ ਜਾਂਦੇ ਜਾਂਦੇ ਦੋਸਤੋ, ਜਿਹੜਾ ਵੀਡੀਓ ਨੂੰ ਤੁਸੀਂ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ।